ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਪਾਂ ਨਵਾਂ ਲੈਕਚਰ, ਕਲਾਸ 9ਵੀਂ ਹੈ ਇਹ ਆਪਣੀ, ਠੀਕ ਹੈ ਜੀ। ਵੈਸੇ ਤੁਹਾਨੂੰ ਮੈਂ ਕਿਹਾ ਸੀ ਕੱਲ੍ਹ ਕਿ ਤੁਹਾਨੂੰ ਲੈਕਚਰ 12 ਵਜੇ ਅਪਲੋਡ ਹੋ ਜਾਇਆ ਕਰੂਗਾ। ਅੱਜ ਕਾਰਨ ਇਹ ਸੀ ਕਿ ਆਪਣੇ ਕੋਲੇ ਡੇਰੇ, ਆਪਣੇ ਘਰ ਕੋਲੇ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਦਾ ਭੋਗ ਪੈ ਰਿਹਾ ਸੀ, ਤਾਂ ਕਰਕੇ ਰਾਜੇ ਉਹ ਵਿੱਚ ਦੀ ਆਵਾਜ਼ ਆ ਰਹੀ ਸੀ, ਤਾਂ ਕਰਕੇ ਮੈਨੂੰ ਇਹ ਸੀ ਤੁਹਾਨੂੰ ਵੀਡੀਓ ਦੇ ਵਿੱਚ ਸਮਝ ਨਹੀਂ ਆਉਣੀ ਫਿਰ, ਹੈ ਨਾ। ਤਾਂ ਕਰਕੇ ਥੋੜ੍ਹੀ ਕਲਾਸ ਲੇਟ ਕੀਤੀ, ਕਿਉਂਕਿ ਕਲਾਸ ਇਹ ਨਹੀਂ ਹੈਗਾ ਕਿ ਤੁਹਾਡੀਆਂ ਪਹਿਲਾਂ ਬਣਾ ਕੇ ਰੱਖੀ ਦੀਆਂ ਹੁੰਦੀਆਂ, ਬਿਲਕੁਲ ਨਵੀਆਂ ਕਲਾਸਾਂ, ਫਰੈਸ਼ ਕਲਾਸਾਂ ਹੁੰਦੀਆਂ ਤੁਹਾਡੀਆਂ ਸਾਰੀਆਂ, ਠੀਕ ਹੈ ਜੀ। ਅਤੇ ਅੱਜ ਦੀ ਆਪਣੀ ਕਲਾਸ ਕਿੰਨਵੀਂ ਹੈ ਇਹ? ਇੱਕ ਮਿੰਟ ਰਾਜੇ। ਹਾਂ, ਨੌਵੀਂ ਕਲਾਸ ਆ ਆਪਣੀ। ਅਤੇ ਬਾਕੀ ਰਾਜੇ ਜੇ ਕੋਈ ਕਹਿੰਦੇ ਪੰਜਾਬ ਪੁਲਿਸ ਦੀ, ਠੀਕ ਹੈ ਜੀ, ਆਪਣੀ ਕਲਰਕ ਦੀ, BDO, ਪਟਵਾਰੀ, ਗਰੁੱਪ ਡੀ ਦੀਆਂ ਜਿਹੜੀਆਂ ਪੋਸਟਾਂ ਨੇ, ਇਹਨਾਂ 'ਚੋਂ ਕਿਸੇ ਵੀ ਬੈਚ ਦੀ ਤਿਆਰੀ ਕਰਨਾ ਚਾਹੁੰਦਾ, ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਕਰਨਾ ਚਾਹੁੰਦਾ, ਜ਼ੀਰੋ ਲੈਵਲ ਤੋਂ ਕਰਨਾ ਚਾਹੁੰਦਾ, ਜਿਹੜੇ ਬੱਚੇ ਨੂੰ ਇੰਗਲਿਸ਼ ਅਤੇ ਮੈਥ ਨਹੀਂ ਆਉਂਦਾ, ਟ੍ਰਿਕਸ ਨਾਲ ਸਮਝਣਾ ਚਾਹੁੰਦਾ ਹੈਗਾ, ਸਾਰਾ ਕੁਛ ਆਪਣੀ ਐਪ 'ਤੇ ਤੁਹਾਨੂੰ ਫੁੱਲ ਕੋਰਸ ਮਿਲ ਜੂਗਾ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ 5% ਫੀਸ ਹੈ ਰਾਜੇ ਇਹਦੀ। ਇਹ ਐਪ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ਇੱਕ ਕੋਡ ਫਿਲ ਕਰਨਾ XXRAM। ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਕੋਈ ਪ੍ਰੋਬਲਮ ਆਉਂਦੀ ਹੈ। ਚਲੋ ਜੀ, ਪਹਿਲਾ ਪ੍ਰਸ਼ਨ ਕੀ ਕਹਿੰਦੇ ਆ? ਕਹਿੰਦੇ 2011 ਦੀ ਜਿਹੜੀ ਜਨਗਣਨਾ ਹੋਈ ਸੀ, ਠੀਕ ਹੈ, 10 ਸਾਲਾਂ ਬਾਅਦ ਜਨਗਣਨਾ ਕੀਤੀ ਜਾਂਦੀ ਹੈ, 2011 ਦੀ ਹੋਈ ਸੀ ਜਿਹੜੀ ਜਨਗਣਨਾ, ਉਹਦੇ ਵਿੱਚ ਜਿਹੜੀ ਮਰਦਸ਼ੁਮਾਰੀ ਕੀਤੀ ਗਈ ਸੀ, ਠੀਕ ਹੈ ਜੀ। ਮਰਦਸ਼ੁਮਾਰੀ ਕਹਿਣ ਦਾ ਮਤਲਬ ਕਿ ਜੰਮੂ ਅਤੇ ਕਸ਼ਮੀਰ ਦੀ ਸਾਖਰਤਾ ਦਰ ਕਿੰਨੀ ਹੈ ਮਰਦਸ਼ੁਮਾਰੀ ਦੇ ਵਿੱਚ। ਮਰਦਸ਼ੁਮਾਰੀ ਇਹ ਹੁੰਦੀ ਹੈ ਕਿ ਜਿਹਦੇ ਵਿੱਚ ਸਾਰਾ ਦੇਖਿਆ ਜਾਂਦਾ ਕਿ ਕਿੰਨੀ ਆਬਾਦੀ ਔਰਤਾਂ ਦੀ ਹੈ, ਕਿੰਨੀ ਲੜਕੇ, ਕਿੰਨੀ ਮੁੰਡਿਆਂ ਦੀ ਹੈ, ਕਿੰਨੀ ਕੁੜੀਆਂ ਦੀ ਹੈ, ਕਿੰਨੀ ਪੁਰਸ਼ਾਂ ਦੀ ਹੈ, ਕਿੰਨਾ ਉੱਥੋਂ ਦੀ ਪੜ੍ਹਾਈ, ਕਿੰਨੇ ਲੋਕ ਪੜ੍ਹੇ ਲਿਖੇ ਉੱਥੋਂ ਦੇ, ਕਿੰਨੇ ਔਰਤਾਂ ਪੜ੍ਹੀਆਂ ਲਿਖੀਆਂ, ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਹੁੰਦੀਆਂ, ਹੈ ਨਾ। ਅਤੇ ਵੈਸੇ ਤਾਂ ਦੇਖੋ ਜੇਕਰ ਆਪਾਂ ਪ੍ਰਸ਼ਨ ਦੇਖੀਏ ਤਾਂ ਇਹ ਜੰਮੂ ਕਸ਼ਮੀਰ ਪਾਇਆ ਹੋਇਆ, ਤਾਂ ਜੰਮੂ ਕਸ਼ਮੀਰ ਇਹ ਜ਼ਰੂਰ SSC ਦੇ ਵਿੱਚੋਂ ਚੱਕ ਕੇ ਪਾਇਆ ਹੋਇਆ TCS ਨੇ, ਠੀਕ ਹੈ ਜੀ, SSC ਦੇ ਵਿੱਚੋਂ ਚੱਕ ਕੇ ਪਾਇਆ ਹੋਇਆ, ਕਿਉਂਕਿ ਇਹ ਪ੍ਰਸ਼ਨ ਪਾਉਣ ਦਾ ਦੂਰ ਦੂਰ ਤੱਕ ਕੋਈ ਵੀ ਮਤਲਬ ਨਹੀਂ ਹੈਗਾ ਇਹ ਪ੍ਰਸ਼ਨ ਪਾਉਣ ਦਾ, ਠੀਕ ਹੈ ਜੀ। ਕੋਈ ਵੀ ਇਹਦੇ 'ਚ ਮਤਲਬ ਮੈਂ ਸਮਝੀ ਜਾਂਦਾ ਕਿ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਚੀਜ਼ ਉਹ ਹੈ ਜਿਹੜੀ ਮਤਲਬ ਬੰਦਾ ਇਮੇਜਿਨ ਵੀ ਨਹੀਂ ਕਰ ਸਕਦਾ ਕਿ ਆਹ ਪ੍ਰਸ਼ਨ ਪਾਇਆ ਕਿੱਥੋਂ ਇਹਨਾਂ ਨੇ, ਠੀਕ ਹੈ ਜੀ। ਅਤੇ ਕਿੰਨਾ ਲਿਟਰੇਸੀ ਰੇਟ ਹੈ? 67.16। ਨਾਲ ਆਪਾਂ ਪੰਜਾਬ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦਾ ਟੋਟਲ ਏਰੀਆ ਜਿਹੜਾ 277,4236 ਹੈਗਾ, ਠੀਕ ਹੈ ਜੀ। ਜੇ ਵਰਗ ਮੀਟਰ ਪੁੱਛ ਲੈਣ 19,445 ਹੈ, ਜੇ ਵਰਗ ਮੀਲ ਦੇ ਵਿੱਚ ਪੁੱਛ ਲੈਣ, ਠੀਕ ਹੈ ਜੀ, ਕਿਲੋਮੀਟਰ ਦੇ ਵਿੱਚ ਪੁੱਛ ਲੈਣ 50,362 ਹੈ। ਇਹ ਤਿੰਨ ਚੀਜ਼ਾਂ ਯਾਦ ਕਰਨੀਆਂ ਗੀਆਂ। ਆਹ ਆਪਣੀ ਪਾਪੂਲੇਸ਼ਨ ਆ ਗਈ, ਆਹ ਆਪਣਾ ਏਰੀਆ ਆ ਗਿਆ, ਠੀਕ ਹੈ ਜੀ। ਮੈਨ ਕਿੰਨੇ ਉਹਦੇ ਵਿੱਚੋਂ? 14 ਲੱਖ ਦੇ ਕਰੀਬ ਹੈ। ਔਰਤਾਂ ਕਿੰਨੀਆਂ? 13 ਲੱਖ ਦੇ ਕਰੀਬ ਹੈ। ਚਿਲਡਰਨ ਕਿੰਨੇ ਹੈ? ਇੰਨੇ, ਠੀਕ ਹੈ ਜੀ। ਡੈਂਸਿਟੀ ਤੁਹਾਨੂੰ ਕਈ ਥਾਵਾਂ 'ਤੇ 550 ਲਿਖੀ ਆਊਗੀ, ਕਈ ਜਗ੍ਹਾ 'ਤੇ ਤੁਹਾਨੂੰ 551 ਲਿਖੀ ਆਊਗੀ, ਠੀਕ ਹੈ ਜੀ, ਪਰ ਹੋਊਗੀ ਤੁਹਾਡੇ ਨੇੜੇ ਤੇੜੇ ਦੀ, ਤਾਂ ਕਰਕੇ, ਠੀਕ ਹੈ ਜੀ। ਪਾਪੂਲੇਸ਼ਨ ਗਰੋਥ ਕਿੰਨੀ ਕੀਤੀ ਹੈ 2001 ਤੋਂ ਲੈ ਕੇ 2011 ਤੱਕ? 13.73%, ਜਿਹੜੀ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਅਤੇ ਮੇਲ ਅਤੇ ਫੀਮੇਲ ਦੀ ਆਪਣੀ ਰੇਸ਼ੋ ਕਿੰਨੀ ਹੈ? 1000 ਮਗਰ 893 ਔਰਤਾਂ ਗੀਆਂ, ਠੀਕ ਹੈ ਜੀ। ਅਤੇ ਚਿਲਡਰਨ ਰੇਸ਼ੋ ਹੈਗੀ 846। ਅਤੇ ਟੋਟਲ ਲਿਟਰੇਸੀ ਰੇਟ ਇੰਨਾ ਗਾ, ਮੇਲਸ ਦਾ ਇੰਨਾ ਗਾ ਅਤੇ ਫੀਮੇਲ ਦਾ ਇੰਨਾ ਗਾ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਮੂਹਰਲੀ ਚੀਜ਼ ਮੇਨ ਯਾਦ ਰੱਖੋ, ਪਿਛਲਾ ਮਾੜਾ ਮੋਟਾ ਫਰਕ ਪੈ ਜਾਂਦਾ ਹੁੰਦਾ ਅਲੱਗ-ਅਲੱਗ ਬੁੱਕਾਂ ਦੇ ਵਿੱਚ ਵੀ।
ਕਹਿੰਦੇ ਪੰਜਾਬ ਸਰਕਾਰ ਨੇ ਆਮ ਨਾਗਰਿਕ ਆ ਜਿਹੜੇ ਆਪਣੇ, ਉਹਨਾਂ ਲਈ ਮੁਫਤ ਬਿਜਲੀ ਸਕੀਮ ਕਿਸ ਸਾਲ ਤੋਂ ਸ਼ੁਰੂ ਕੀਤੀ ਸੀ? ਦੇਖੋ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿ 2021 ਦੇ ਵਿੱਚ ਤਾਂ ਆਮ ਪਾਰਟੀ ਆਈ ਹੈ ਨਹੀਂ, ਉਹਦਾ ਵੋਟਾਂ ਪਾਈਆਂ ਗਈਆਂ, ਠੀਕ ਹੈ ਜੀ, 2022 'ਚ। ਤਾਂ ਉਦੋਂ ਤੁਸੀਂ ਦੇਖੋ ਜਦੋਂ ਵੋਟਾਂ ਪਈਆਂ ਸੀ ਅਤੇ ਉਹ ਵੋਟਾਂ ਤੋਂ ਬਾਅਦ ਆਹ ਡੇਟਾਂ ਦੇਖੋ, 24 ਦੇ ਵਿੱਚ ਤਾਂ 24 ਦਾ ਚੱਲ ਰਿਹਾ ਹੈਗਾ, ਇਹਦਾ ਕੋਈ ਡੇਟ ਬਣਦੀ। 2020 ਦੇ ਵਿੱਚ ਵੀ ਸਰਕਾਰ ਹੈ ਨਹੀਂ ਸੀ, ਸਰਕਾਰ ਆਮ ਪਾਰਟੀ ਦੀ ਆਈ ਹੈ ਆਪਣੀ 2022 ਦੇ ਵਿੱਚ, ਤਾਂ 1 ਜੁਲਾਈ 2022 ਨੂੰ ਜਿਹੜੀ ਮੁਫਤ ਬਿਜਲੀ ਸਕੀਮ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਸੀ। ਉੱਤਰ ਪ੍ਰਦੇਸ਼ ਦੀ ਕਿਹੜੀ ਨਦੀ ਨੂੰ ਵਾਤਾਵਰਨ ਪ੍ਰਦੂਸ਼ਣ ਕਾਰਨ ਜੈਵਿਕ ਆਫਤ ਕਿਹਾ ਜਾਂਦਾ ਗਾ? ਕਿਉਂਕਿ ਇਹ ਜਿਹੜੀ ਉੱਤਰ ਪ੍ਰਦੇਸ਼ ਦੀ ਇਹ ਨਦੀ ਹੈ ਰਾਜੇ, ਜਿਹਨੂੰ ਆਫਤ ਮੰਨਿਆ ਜਾਂਦਾ। ਆਫਤ ਕਿਉਂ ਮੰਨਿਆ ਜਾਂਦਾ? ਕਿਉਂਕਿ ਬਹੁਤ ਸਾਰੀਆਂ ਫੈਕਟਰੀਆਂ, ਕਾਰਖਾਨਿਆਂ ਦਾ ਜਿਹੜਾ ਮਲਬਾ ਗਾ ਗੰਦਾ, ਉਹ ਇਹ ਫੈਕਟਰੀ ਦੇ ਵਿੱਚ ਜਾਂਦਾ ਗਾ, ਜਿਹਦੇ ਫੈਕਟਰੀ ਦਾ ਸਾਰਾ ਮਲਬਾ ਇਹ ਨਦੀ ਦੇ ਵਿੱਚ ਜਾਂਦਾ ਗਾ, ਜਿਹਦੇ ਕਰਕੇ ਨਦੀ ਇੰਨੀ ਜ਼ਿਆਦਾ ਦੂਸ਼ਿਤ ਹੋ ਚੁੱਕੀ ਹੈ, ਜਿਹਦੇ ਕਰਕੇ ਉੱਥੋਂ ਦੇ ਆਸੇ ਪਾਸੇ ਦੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਭਿਆਨਕ ਬਿਮਾਰੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਤਾਂ ਕਰਕੇ ਇਹ ਨਦੀ ਨੂੰ ਜੈਵਿਕ ਆਫਤ ਵੀ ਕਿਹਾ ਗਿਆ ਹੈਗਾ, ਠੀਕ ਹੈ ਜੀ। ਤਾਂ ਇਹ ਨਦੀ ਦਾ ਨਾਮ ਕੀ ਹੈ? ਇਹ ਨਦੀ ਦਾ ਨਾਮ ਹੈਗਾ ਜੀ ਗੋਮਤੀ ਨਦੀ, ਠੀਕ ਹੈ ਜੀ। ਇਹ ਨਦੀ ਦਾ ਨਾਮ ਕੀ ਹੈ? ਗੋਮਤੀ ਨਦੀ। ਕਹਿੰਦੇ ਜੀ ਦਾ ਟਾਰਗੇਟ ਓਲੰਪਿਕ ਪੋਡੀਅਮ, ਠੀਕ ਹੈ ਜੀ, ਸਕੀਮ ਸਾਲ ਡੈਸ਼ ਵਿੱਚ ਤਿਆਰ ਕੀਤੀ ਗਈ ਸੀ। ਓਲੰਪਿਕ ਪੋਡੀਅਮ ਜਿਹੜੀ ਹੈ ਸਕੀਮ ਹੈ, ਸਕੀਮ ਲਿਖਣਾ ਸੀ ਇੱਥੇ, ਠੀਕ ਹੈ ਜੀ। ਕਿਸ ਸਾਲ ਤਿਆਰ ਕੀਤੀ ਗਈ ਸੀ ਇਹ ਸਕੀਮ? ਇਹ ਸਕੀਮ ਤਿਆਰ ਕੀਤੀ ਗਈ ਸੀ ਜੀ 2014 ਦੇ ਵਿੱਚ। ਦਾ ਯੂਥ ਭਾਰਤ ਸਭਾ, ਠੀਕ ਹੈ ਜੀ, ਕਹਿੰਦੇ ਨੌਜਵਾਨ ਭਾਰਤ ਸਭਾ ਇੱਕ ਕ੍ਰਾਂਤੀਕਾਰੀ ਸੰਗਠਨ ਸੀ ਜਿਸ ਦੀ ਸਥਾਪਨਾ ਕਿਸ ਸਾਲ ਹੋਈ ਸੀ? ਇਹ ਤੁਹਾਨੂੰ ਸਾਰਿਆਂ ਨੂੰ ਪਤਾ ਰਾਜੇ, ਨੌਜਵਾਨ ਸਭਾ ਦਾ ਨਾਂ ਲੈ ਦੇਣ ਤਾਂ ਉੱਥੇ ਭਗਤ ਸਿੰਘ ਦਾ ਨਾਮ ਆਊਗਾ ਅਤੇ ਨਾਲ ਹੀ ਉੱਥੇ ਯਾਦ ਕਰ ਲਿਓ 1926 ਨੂੰ, ਠੀਕ ਹੈ ਜੀ। 1926 ਨੂੰ ਭਗਤ ਸਿੰਘ ਨੇ ਬਣਾਈ ਸੀ ਇਹ ਸਭਾ, ਨੌਜਵਾਨ ਭਾਰਤ ਸਭਾ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈਗਾ। ਪੰਜਾਬ ਰਾਜ ਉੱਤਰ ਪੱਛਮ ਵਾਲੇ ਪਾਸੇ ਕਿਸ ਪਾਸੋਂ ਘਿਰਿਆ ਹੈ? ਦੇਖੋ, ਜੇ ਆਪਾਂ ਮੰਨ ਲਈਏ ਪੰਜਾਬ ਆਪਣਾ, ਠੀਕ ਹੈ ਜੀ, ਆਹ ਆਪਣਾ ਪੰਜਾਬ ਹੈਗਾ, ਇੱਧਰ ਆ ਗਿਆ ਪੂਰਬ, ਇੱਧਰ ਆ ਗਿਆ ਪੱਛਮ, ਇੱਧਰ ਆ ਗਿਆ ਉੱਤਰ, ਇੱਧਰ ਆ ਗਿਆ ਦੱਖਣ। ਇਹਨੇ ਕੀ ਪੁੱਛਿਆ? ਕਹਿੰਦੇ ਉੱਤਰ ਤੇ ਪੱਛਮ ਆਹ ਏਰੀਆ ਕਿੱਧਰ, ਕਿਹਦੇ ਪਾਸੇ ਘਿਰਿਆ ਹੋਇਆ ਹੈਗਾ? ਆਹ ਏਰੀਏ 'ਚ ਕੀ ਆ ਗਿਆ ਆਪਣਾ? ਠੀਕ ਹੈ ਜੀ, ਆਹ ਏਰੀਏ ਦੇ ਵਿੱਚ ਇੱਥੇ ਕੀ ਆ ਗਿਆ? ਹਿਮਾਚਲ, ਠੀਕ ਹੈ ਜੀ, ਹਿਮਾਚਲ ਆ ਗਿਆ, ਕਿਉਂਕਿ ਉੱਤਰ ਪੱਛਮ ਕਿਹਾ, ਜੇ ਇਕੱਲਾ ਪੱਛਮ ਕਹਿ ਦਿੰਦੇ ਫਿਰ ਪਾਕਿਸਤਾਨ ਆ ਜਾਂਦਾ, ਉੱਤਰ ਪੱਛਮ ਕਿਹਾ ਤਾਂ ਹਿਮਾਚਲ ਆ ਜਾਊਗਾ। ਕਹਿੰਦੇ ਐਟੋਮੇਬਾ ਹਿਸਟੋਲੀਟਿਕਾ ਇੱਕ ਪ੍ਰੋਟੋਜ਼ੋਆਨ ਪਰਜੀਵੀ ਦੁਆਰਾ ਵੱਡੀ ਅੰਤੜੀ ਦੀ ਲਾਗ ਕਾਰਨ ਕਿਹੜੀ ਬਿਮਾਰੀ ਹੁੰਦੀ ਹੈ? ਠੀਕ ਹੈ ਜੀ, ਇਹ ਇਨਫੈਕਸ਼ਨ ਹੈ ਜਿਹੜੀ ਕਿ ਲਾਰਜ ਇੰਟੈਸਟਾਈਨ ਦੇ ਵਿੱਚ ਹੋ ਜਾਂਦੀ ਹੈ ਆਪਣੀ 'ਚ, ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਇਹਦੇ ਕਰਕੇ ਬਿਮਾਰੀ ਹੁੰਦੀ ਹੈ, ਤਾਂ ਬਿਮਾਰੀ ਕਿਹੜੀ ਹੁੰਦੀ ਹੈ, ਇਹ ਕਿਹੜੀ ਬਿਮਾਰੀ ਹੁੰਦੀ ਹੈ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਤਾਂ ਇਹ ਬਿਮਾਰੀ ਹੁੰਦੀ ਹੈ ਜੀ ਅਮੀਬੀਆਸਿਸ, ਏ ਨੰਬਰ ਆਪਸ਼ਨ। ਸਾਇੰਸ ਦੇ ਪ੍ਰਸ਼ਨ ਹੈ ਇਹ, ਠੀਕ ਹੈ ਜੀ। ਨਾਲੇ ਰਾਜੇ ਇਹ ਨਾ ਬੇਸਿਕ ਇੰਗਲਿਸ਼ ਦੇ ਪ੍ਰਸ਼ਨ ਨਹੀਂ ਚੱਕੇ, ਬੇਸਿਕ ਸਾਇੰਸ ਦੇ ਪ੍ਰਸ਼ਨ ਨਹੀਂ ਚੱਕੇ ਹੋਏ ਇਹ, ਨਾਲੇ ਪੂਰੀ ਪਿਓਰ ਜਿਹੜੀ ਆਪਾਂ ਪੂਰੀ ਪਿਓਰ ਬਾਇਓਲੋਜੀ ਪੜ੍ਹਦੇ ਹਾਂ, ਪੂਰੀ ਪਿਓਰ, ਉਹਦੇ ਵਿੱਚੋਂ ਚੱਕੇ ਹੋਏ ਪ੍ਰਸ਼ਨ ਹੈਗੇ ਇਹ।
ਬੈਂਟਕ, ਕਡਮੇਰਲ, ਰੋਜ਼ਵੁੱਡ, ਹਲਡੂ ਆਦਿ ਰੁੱਖ ਕਿਸ ਕਿਸਮ ਦੇ ਵਣਾਂ ਵਿੱਚ ਪਾਏ ਜਾਂਦੇ? ਰੁੱਖਾਂ ਦੀਆਂ ਕਿਸਮਾਂ ਸੋਹਣਿਓ, ਠੀਕ ਹੈ ਜੀ, ਇਹ ਰੁੱਖਾਂ ਦੀਆਂ ਕਿਸਮਾਂ ਹੈਗੀਆਂ। ਕਹਿੰਦੇ ਇਹ ਕਿਸਮ ਦੇ ਰੁੱਖ ਹੈ ਜਿਹੜੇ, ਉਹ ਕਿਹੜੇ, ਮਤਲਬ ਕਿਸ ਤਰ੍ਹਾਂ ਦੇ ਰੁੱਖ ਹੈਗੇ, ਕਿਹੜੇ ਉੱਥੇ ਮਿਲਣਗੇ? ਕਹਿੰਦੇ ਨਵੀਂ ਉਸ਼ਣ ਵਾਲੇ 'ਚ, ਮਾਊਂਟੇਨ 'ਚ, ਖੁਸ਼ਕ ਉਸ਼ਣਬੰਦੀ ਕਟੀਬੰਦੀ ਕਿ ਕੋਈ ਨਹੀਂ? ਤਾਂ ਭਾਈ ਇਹ ਮਿਲਣਗੇ ਉੱਥੇ ਜਿੱਥੇ ਨਵੀਂ ਉਸ਼ਣ ਕਟੀਬੰਦੀ ਵਣ ਹੈਗੀ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਪੰਜਾਬ ਵਿੱਚ ਨੰਗਲ ਡੈਮ ਦੀ ਉਸਾਰੀ ਡੈਸ਼ ਦਰਿਆ 'ਤੇ ਕੀਤੀ ਗਈ ਸੀ। ਪੰਜਾਬ ਦੇ ਵਿੱਚ ਨੰਗਲ ਡੈਮ ਹੈ ਜਿਹੜਾ ਆਪਣਾ, ਠੀਕ ਹੈ ਜੀ, ਜਿਹੜਾ ਆਪਣਾ ਨੰਗਲ ਡੈਮ ਹੈਗਾ, ਠੀਕ ਹੈ ਜੀ, ਉਹਦੀ ਉਸਾਰੀ ਕਿੱਥੇ ਕੀਤੀ ਗਈ? ਸਾਰੇ ਬੱਚੇ ਬੱਚੇ ਨੂੰ ਪਤਾ ਹੋਣਾ, ਛੋਟੇ ਤੋਂ ਛੋਟੇ ਨੂੰ, ਵੱਡੇ ਤੋਂ ਵੱਡੇ ਨੂੰ, ਕਿ ਸਤਲੁਜ ਨੂੰ। ਸਤਲੁਜ ਨੂੰ ਕੀ ਕਿਹਾ ਜਾਂਦਾ ਰਾਜੇ? ਬੈਕਬੋਨ ਆਫ ਪੰਜਾਬ ਵੀ ਕਿਹਾ ਜਾਂਦਾ ਹੈਗਾ। ਠੀਕ ਹੈ ਜੀ। ਦੂਜੀ ਗੱਲ, ਜਿਹੜਾ ਆਹ ਭਾਖੜਾ ਨੰਗਲ ਡੈਮ ਬਣਿਆ ਹੋਇਆ, ਇਹਦੇ ਪਿੱਛੇ ਪਾਸੇ ਇੱਕ ਝੀਲ ਵੀ ਬਣੀ ਹੋਈ ਹੈ, ਉਹ ਝੀਲ ਨੂੰ ਕਹਿੰਦੇ ਆਪਾਂ ਗੋਬਿੰਦ ਸਾਗਰ ਝੀਲ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਇਹ। ਕਿਸ ਅਨੁਛੇਦ ਦੇ ਤਹਿਤ, ਕਹਿੰਦਾ ਮਤਲਬ ਕਿਸ ਆਰਟੀਕਲ ਦੇ ਤਹਿਤ ਰਾਜ ਦੀ ਵਿਧਾਨ ਮੰਡਲ ਹੁੰਦੀ ਹੈ ਜਿਹੜੀ ਰਾਜ ਸਟੇਟ ਲੈਜਿਸਲੇਚਰ ਹੁੰਦੀ ਹੈ, ਪੰਚਾਇਤ ਨੂੰ ਇੱਕ ਨਿਸ਼ਚਿਤ ਪ੍ਰਕਿਰਿਆ ਦੇ ਅਨੁਸਾਰ ਅਤੇ ਨਿਸ਼ਚਿਤ ਸੀਮਾਵਾਂ ਦੇ ਅਧੀਨ ਟੈਕਸ, ਚੁੰਗੀ, ਟੋਲ, ਫੀਸਾਂ ਵਸੂਲ ਅਤੇ ਇਕੱਠਿਆ ਕਰਨ ਦਾ ਅਧਿਕਾਰ ਦਿੰਦੀ ਹੈ? ਹੁਣ ਤੁਸੀਂ ਦੇਖਿਆ ਹੋਣਾਗਾ ਕਿ ਜਿਹੜੀ ਵਿਧਾਨ, ਦੇਖੋ ਜਿਵੇਂ ਵੱਡੇ ਤੌਰ 'ਤੇ ਦੇਖੀਏ ਆਪਾਂ ਵਿਧਾਨ ਸਭਾ ਹੈਗੀ, ਤਾਂ ਪਿੰਡਾਂ ਦੇ ਵਿੱਚ ਉਵੇਂ ਜਿਵੇਂ ਆਪਣੀਆਂ ਪੰਚਾਇਤਾਂ ਹੁੰਦੀਆਂ ਹੈਗੀਆਂ। ਇਹਨਾਂ ਨੇ ਕੀ ਕੀਤਾ, ਜਿਹੜੀਆਂ ਆਪਣੇ ਪੰਚਾਇਤਾਂ ਹੈਗੀਆਂ ਉਹਨਾਂ ਨੂੰ ਵੀ ਪਾਵਰਾਂ ਦਿੱਤੀਆਂ ਹੋਈਆਂ ਕਿ ਤੁਸੀਂ ਪਿੰਡ ਦੇ ਪੱਧਰ 'ਤੇ ਟੈਕਸ ਵੀ ਲੈ ਸਕਦੇ ਹੋ, ਟੋਲ ਵੀ ਲੈ ਸਕਦੇ ਹੋ ਅਤੇ ਹੋਰ ਵੀ ਤੁਸੀਂ ਕਈ ਕਰ ਆ ਜਿਹੜੇ ਉਹ ਇਕੱਠੇ ਕਰ ਸਕਦੇ ਹੋ। ਉਹ ਕਿਹੜੇ ਆਰਟੀਕਲ ਦੇ ਵਿੱਚ ਆਉਂਦੇ ਆ ਇਹ? ਇਹ ਆਉਂਦੇ ਜੀ 243 ਐਚ ਦੇ ਵਿੱਚ, 243 ਐਚ ਦੇ ਵਿੱਚ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਕਿ ਇਹ ਪ੍ਰਸ਼ਨ ਤੁਹਾਡੇ ਵਾਸਤੇ ਇੰਨੇ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਕਈ ਵਾਰੀ ਰਿਪੀਟਡ ਪ੍ਰਸ਼ਨ ਬਚਾ ਜਾਂਦੇ ਹੁੰਦੇ ਆਪਾਂ ਨੂੰ, ਰਿਪੀਟਡ ਪ੍ਰਸ਼ਨ ਬਚਾ ਜਾਂਦੇ ਹੁੰਦੇ ਆ। ਫ੍ਰੀ ਕਲਾਸਿਸ ਹੈ, ਜੇ ਫਾਇਦਾ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਅਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਕੀ ਰਾਜ ਤੁਹਾਨੂੰ ਪਤਾ ਕਿ ਜਿਹੜੇ ਬੱਚਿਆਂ ਨੇ ਇੰਗਲਿਸ਼ ਦੇ ਲੈਕਚਰ ਲਾਇਆ, ਮੈਥ ਦੇ ਲੈਕਚਰ ਪਾਇਆ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਇੰਪਰੂਵਮੈਂਟ ਹੋਈ ਉਹਨਾਂ ਬੱਚਿਆਂ ਦੀ। ਠੀਕ ਹੈ ਜੀ, ਅਤੇ ਮੈਂ ਉਹਨਾਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪ ਜਿਹੜੀ ਤਿਆਰੀ ਆ ਉਹ ਕੰਟੀਨਿਊ ਰੱਖਿਓ। ਠੀਕ ਹੈ ਜੀ, ਪੜ੍ਹਾਉਣ ਦੀ ਟੈਨਸ਼ਨ ਨਾ ਲਿਆ ਕਰੋ, ਸਿਲੇਬਸ ਘੱਟ ਹੈ, ਸਿਲੇਬਸ ਵੱਧ ਆ, ਉਹ ਮੇਰੀ ਜ਼ਿੰਮੇਵਾਰੀ ਆ, ਮੈਂ ਦੇਖਣਾ ਸਾਰਾ ਕਿ ਕਿਹੜੀ ਚੀਜ਼ ਤੁਹਾਨੂੰ ਕਰਵਾਉਣੀ ਹੈ, ਕਿਹੜੀ ਚੀਜ਼ ਤੁਹਾਨੂੰ ਨਹੀਂ ਕਰਵਾਉਣੀ। ਬਸ ਤੁਸੀਂ ਸਿਰਫ ਮੇਰੇ ਹਿਸਾਬ 'ਤੇ ਇਕੱਲਾ ਜਿਹੜਾ ਕੁਛ ਮੈਂ ਕਰਵਾ ਰਿਹਾ ਉਹੀ ਕਰੋ ਆਪਦਾ। ਠੀਕ ਹੈ ਜੀ। ਬਚਿੱਤਰ ਨਾਟਕ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਇਹ ਆਪਣੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਬਚਿੱਤਰ ਨਾਟਕ। ਇੱਕ ਇਹਨਾਂ ਦੀ ਹੋਰ ਵੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਜਿਹੜੀ ਕਿ ਪੇਪਰ ਵਿੱਚ ਬਹੁਤ ਵਾਰੀ ਪੁੱਛੀ ਗਈ ਹੈ, ਚੰਡੀ ਦੀ ਵਾਰ, ਜਿਹਦੇ ਵਿੱਚ ਇਹਨਾਂ ਨੇ ਮਾਤਾ ਦੁਰਗਾ ਜਿਹੜੀ ਉਹਦੇ ਮਤਲਬ ਭਿਆਨਕ ਰੂਪ ਨੂੰ ਦਰਸਾਇਆ ਹੈਗਾ। ਠੀਕ ਹੈ ਜੀ, ਕਿ ਇੱਕ ਔਰਤ ਨੂੰ ਜਦੋਂ ਗੁੱਸਾ ਆਉਂਦਾ ਤਾਂ ਉਹ ਕਿਹੜੀ ਹੱਦ ਤੱਕ ਚਲੀ ਜਾਂਦੀ ਹੈ, ਕਿਵੇਂ ਉਹਨਾਂ ਨੇ ਰਾਖਸ਼ਾਂ ਨੂੰ ਮਾਰ ਮਾਰ ਕੇ, ਠੀਕ ਹੈ ਜੀ, ਅਤੇ ਉਹਨਾਂ ਦਾ ਇੱਕ ਤਿਪਕਾ ਵੀ ਧਰਤੀ 'ਤੇ ਡੋਲਣ ਦਿੱਤਾ ਸੀ। ਠੀਕ ਹੈ ਜੀ, ਚੰਡੀ ਦੀ ਵਾਰ ਹੈਗੀ ਇਹ, ਆਪਣੀ ਗੁਰੂ ਨਾਨਕ ਦੇਵ ਜੀ ਦੀ, ਆਪਣੀ ਸੋਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈ। ਅਤੇ ਇੱਕ ਸੁਣਿਆ ਹੋ ਤੁਸੀਂ ਆਦਿ ਗ੍ਰੰਥ, ਆਦਿ ਗ੍ਰੰਥ ਵੀ ਕਹਿੰਦੇ, ਆਦਿ ਗ੍ਰੰਥ ਦੀ ਵੀ ਰਚਨਾ ਬਹੁਤ ਇਤਿਹਾਸਕਾਰ ਇਹ ਮੰਨਦੇ ਕਿ ਜਿਹੜਾ ਆਦਿ ਗ੍ਰੰਥ ਹੈ ਉਹ ਵੀ ਆਪਣੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈਗੀ।
ਠੀਕ ਹੈ ਜੀ, ਆਹ ਲਿਖਿਆ ਹੋਇਆ ਥੱਲੇ, ਆਦਿ ਗ੍ਰੰਥ ਨੂੰ ਲਿਖਣ ਦਾ ਸਿਹਰਾ ਵੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਜੀ ਦੇ ਸਿਰ ਜਾਂਦਾ ਗਾ। ਠੀਕ ਹੈ ਜੀ, ਚਲੋ। ਕਹਿੰਦੇ ਜੀ 2011 ਦੀ ਜਿਹੜੀ ਜਨਗਣਨਾ ਹੋਈ ਹੈ, ਉਹਦੇ ਅਨੁਸਾਰ ਕਹਿੰਦੇ ਜੇ ਆਪਾਂ ਦੇਖੀਏ ਤਾਂ ਪੰਜਾਬ ਦੇ ਵਿੱਚ ਹੇਠ ਲਿਖਿਆਂ ਵਿੱਚੋਂ ਕਿਸ ਦੀ ਆਬਾਦੀ ਸਭ ਤੋਂ ਜ਼ਿਆਦਾ ਹੈ? ਠੀਕ ਹੈ ਜੀ, ਦੇਖੋ ਹੁਣ ਤੁਸੀਂ ਇੱਥੇ ਬਹੁਤ ਬੱਚੇ ਕਹਿਣਗੇ ਜੀ ਸਿੱਖ ਧਰਮ। ਰਾਜੇ ਇਹਨਾਂ ਨੇ ਨਾਲ ਇਹ ਲਿਖਿਆ ਕਿ ਹੇਠ ਲਿਖਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜੇਕਰ ਆਪਾਂ ਰਿਕਾਰਡ ਕੱਢ ਕੇ ਦੇਖੀਏ 2011 ਦਾ, ਤਾਂ ਆਹ ਜਿਹੜੇ ਦੂਸਰੇ ਧਰਮ ਦਿੱਤੇ ਹੋਏ ਆ, ਬੋਧੀ ਧਰਮ, ਈਸਾਈ ਧਰਮ, ਜੈਨ ਧਰਮ, ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਹੈਗਾ ਮੁਸਲਮਾਨ। ਠੀਕ ਹੈ ਜੀ, ਹੇਠ ਲਿਖਿਆਂ ਦੇ ਵਿੱਚੋਂ ਕਿਹਾ ਇਹਨਾਂ ਨੇ ਤਾਂ ਕਰਕੇ। ਚਲੋ ਜੀ, ਰਾਜ ਸਭਾ ਦਾ ਚੇਅਰਮੈਨ ਕੌਣ ਹੁੰਦਾ ਗਾ? ਰਾਜ ਸਭਾ ਦਾ ਇਹ ਤੁਹਾਨੂੰ ਪਤਾ ਹੋਣਾਗਾ, ਤੁਸੀਂ ਨਾ ਬਹੁਤ ਵਾਰੀ ਦੇਖਿਆ ਹੋਣਾਗਾ, ਜਿਹੜਾ ਉਪ ਰਾਸ਼ਟਰਪਤੀ ਹੁੰਦਾ ਨਾ, ਉਹਦੇ ਨਾਮ ਮੂਹਰੇ ਤੁਸੀਂ ਆਹ ਸ਼ਬਦ ਲਿਖਿਆ ਦੇਖਿਆ ਹੋਣਾਗਾ। ਬਹੁਤ ਬੱਚਿਆਂ ਨੇ ਆਹ ਸ਼ਬਦ ਲਿਖਿਆ ਹੋਇਆ ਦੇਖਿਆ ਹੋਣਾਗਾ ਵਾਈਸ ਪ੍ਰੈਜ਼ੀਡੈਂਟ ਦੇ ਸਾਹਮਣੇ। ਇਹਦਾ ਕਾਰਨ ਇਹ ਹੁੰਦਾ ਰਾ, ਜਿਹੜਾ ਵਾਈਸ ਪ੍ਰੈਜ਼ੀਡੈਂਟ ਹੁੰਦਾ ਇਹਦੇ ਕੋਲ ਦੋ ਅਥਾਰਟੀਆਂ ਹੁੰਦੀਆਂ। ਇੱਕ ਤਾਂ ਇਹ ਰਾਜ ਸਭਾ ਦਾ ਚੇਅਰਪਰਸਨ ਹੁੰਦਾ ਗਾ, ਇੱਕ ਇਹ ਕੀ ਹੁੰਦਾ ਗਾ, ਇੱਕ ਇਹ ਉਪ ਰਾਸ਼ਟਰਪਤੀ ਦਾ ਕੰਮ ਕਰਦਾ। ਮੰਨ ਲਓ ਰਾਸ਼ਟਰਪਤੀ ਕਿਤੇ ਗਿਆ ਹੋਇਆ ਗਾ, ਠੀਕ ਹੈ ਜੀ, ਤਾਂ ਉਹਦਾ ਸਾਰਾ ਕਾਰਜਕਾਲ ਕਿਹੜਾ ਗਾ, ਉਹ ਉਪ ਰਾਸ਼ਟਰਪਤੀ ਸੰਭਾਲੂਗਾ, ਇਹ ਤੁਹਾਨੂੰ ਪਤਾ ਗਾ। ਠੀਕ ਹੈ ਜੀ, ਤਾਂ ਉਵੇਂ ਜਿਵੇਂ ਹੀ ਸੋਹਣਿਓ ਜਿਹੜਾ ਇਹ ਨਾਲੇ ਦੂਸਰਾ ਕੰਮ ਇਹਦਾ ਕੀ ਹੈ, ਇਹ ਚੇਅਰਪਰਸਨ ਹੁੰਦਾ ਗਾ ਰਾਜ ਸਭਾ, ਤਾਂ ਕਰਕੇ ਇਹਨੂੰ ਐਕਸ ਆਫੀਸੀਓ ਕਹਿ ਦਿੰਦੇ ਹੈਗੇ। ਠੀਕ ਹੈ ਜੀ, ਤਾਂ ਗੱਲ ਕਿਹਦੀ ਕਰ ਰਹੇ? ਇਹ ਗੱਲ ਕਰ ਰਹੇ ਜੀ ਉਪ ਰਾਸ਼ਟਰਪਤੀ ਦੀ, ਉਪ ਰਾਸ਼ਟਰਪਤੀ ਦੀ ਗੱਲ ਕਰ ਰਹੇ ਹਾਂ। ਠੀਕ ਹੈ ਜੀ, ਚਲੋ। ਸੰਵਿਧਾਨ ਦੇ ਅਨੁਛੇਦ 243 ਜੀ ਅਤੇ 11ਵੀਂ ਅਤੇ 12ਵੀਂ ਅਨੁਸੂਚੀ ਵਿੱਚ ਵਿਸ਼ਿਆਂ ਨੂੰ ਕ੍ਰਮਵਾਰ ਪੰਚਾਇਤਾਂ ਅਤੇ ਨਗਰਪਾਲਿਕਾ ਨੂੰ ਸੌਂਪੇ ਜਾਣ ਨੂੰ ਦਰਸਾਉਂਦੀਆਂ ਹਨ। ਠੀਕ ਹੈ ਜੀ, ਕਹਿੰਦੇ ਇਹਦੇ ਵਿੱਚ ਜਿਹੜਾ ਅਨੁਛੇਦ 243 ਹੈ ਅਤੇ 11ਵੀਂ ਅਤੇ 12ਵੀਂ ਅਨੁਸੂਚੀ ਵਿੱਚ ਵਿਸ਼ਿਆਂ ਨੂੰ ਕ੍ਰਮਵਾਰ ਕਿਹੜੀ ਚੀਜ਼ ਦਰਸਾਉਂਦੀ ਹੈ ਇਹਨਾਂ ਦੇ ਵਿੱਚ? ਤਾਂ ਇਹ ਦਰਸਾਉਂਦੀ ਹੈ ਭਾਈ ਸਾਹਿਬ 243 ਡਬਲਯੂ। ਠੀਕ ਹੈ, 243 ਡਬਲਯੂ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਕਿ ਇਹ ਪ੍ਰਸ਼ਨ ਮਾਰ ਲਓ ਨਿਗਾਹ ਜੀ ਜੇ ਵੱਜਦੀ ਇਹਨਾਂ 'ਤੇ। ਠੀਕ ਹੈ ਜੀ, 20 25 20 ਮਿੰਟ, 15 ਤੋਂ 20 ਮਿੰਟਾਂ ਦੀ ਹੁੰਦੀ ਕਲਾਸ ਆਪਣੀ, ਤਾਂ ਐਡੀ ਕਲਾਸ ਲਾਉਣੀ ਤੁਹਾਡੇ ਕੋਲ ਵਾਸਤੇ ਕੋਈ ਬਾਹਲੀ ਔਖੀ ਵੀ ਨਹੀਂ। PDF ਤੁਹਾਨੂੰ ਮੈਂ ਸੰਡੇ ਨੂੰ ਸਾਰੇ ਇਕੱਠੇ ਪ੍ਰੋਵਾਈਡ ਕਰਵਾ ਦੂੰਗਾ ਇਹਦੇ। ਠੀਕ ਹੈ ਜੀ, ਕਹਿੰਦੇ ਜੀ ਮੁਗਲ ਬਾਦਸ਼ਾਹ ਜਹਾਂਗੀਰ ਨੇ ਕਿਸ ਗੁਰੂ ਸਾਹਿਬਾਨ ਨੂੰ ਸ਼ਹੀਦ ਕਰ ਦਿੱਤਾ ਗਿਆ? ਦੇਖੋ ਵਾਰੀ ਵਾਰੀ ਉਹੀ ਪ੍ਰਸ਼ਨ ਰਿਪੀਟ ਹੋਏ ਹੋਏ ਆ, ਪਿਛਲੀ ਵੀਡੀਓ ਦੇ ਵਿੱਚ ਇਹੀ ਪ੍ਰਸ਼ਨ ਆਇਆ ਹੋਇਆ ਹੈਗਾ ਕਿ ਸ਼ਹੀਦ ਕੀਤਾ ਕਿਹਨੇ ਸੀ ਪੰਜਵੇਂ ਗੁਰੂ ਜੀ ਨੂੰ, ਤਾਂ ਜਹਾਂਗੀਰ ਨੇ ਸ਼ਹੀਦ ਕੀਤਾ ਸੀ। ਇੱਥੇ ਇਹ ਪੁੱਛ ਲਿਆ ਕਿ ਜਹਾਂਗੀਰ ਨੇ ਸ਼ਹੀਦ ਕਿਸ ਨੂੰ ਕੀਤਾ ਸੀ। ਠੀਕ ਹੈ ਜੀ, ਤਾਂ ਇਹ ਆਪਣੇ ਪੰਜਵੇਂ ਗੁਰੂ ਜੀ ਨੂੰ ਕੀਤਾ ਸੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਜਿਹੜੇ ਕਿ ਆਪਣੇ ਸਿੱਖ ਧਰਮ ਦੇ ਪਹਿਲੇ ਸ਼ਹੀਦ ਗੁਰੂ ਜੀ ਹੈਗੇ। ਠੀਕ ਹੈ, ਜਿਹੜੇ ਸਿੱਖ ਧਰਮ ਦੇ ਵਿੱਚ ਸ਼ਹੀਦ ਹੈਗੇ, ਤੇ 1604 ਦੇ ਵਿੱਚ ਇਹਨਾਂ ਨੇ ਆਦਿ ਗ੍ਰੰਥ ਦਾ ਸੰਕਲਨ ਕੰਪਲੀਟ ਕਰ ਲਿਆ ਸੀ। ਠੀਕ ਹੈ ਜੀ, ਤੇ 1606 ਦੇ ਵਿੱਚ ਇਹਨਾਂ ਨੂੰ ਜੋਤੀ ਜੋਤ ਸਮਾ ਗਏ ਸੀ, ਸ਼ਹੀਦ ਹੋ ਗਏ ਸੀ, ਸੌਰੀ।
ਕਹਿੰਦੇ ਪੰਜਾਬ ਦਾ ਕਿਹੜਾ ਜ਼ਿਲ੍ਹਾ ਹੈਗਾ ਜਿੱਥੇ ਸ਼ਿਲਪਕਾਰੀ ਮੇਲਾ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਰਾਫਟ ਮੇਲਾ ਕਹਿੰਦੇ ਨੇ, ਇਹਦੇ ਵਿੱਚ ਕੀ ਹੁੰਦਾ ਰਾਜੇ? ਇਹ 'ਚ ਜਿਵੇਂ ਆਪਣੀਆਂ ਹੁਣ ਪੰਜਾਬ ਦਾ ਸੱਭਿਆਚਾਰ ਹੈ, ਜਿਹਦੇ ਵਿੱਚ ਫੁਲਕਾਰੀਆਂ ਆ ਜਾਂਦੀਆਂ, ਚਾਦਰਾਂ ਆ ਜਾਂਦੀਆਂ, ਉਹ ਚੀਜ਼ਾਂ ਦਿਖਾਈਆਂ ਜਾਂਦੀਆਂ, ਸ਼ਿਲਪਕਾਰੀ ਵਾਲੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ ਗੀਆਂ, ਕੱਪੜਿਆਂ 'ਤੇ ਕਢਾਈ ਕੀਤੀ ਜਾਂਦੀ ਹੈ, ਉਹ ਚੀਜ਼ਾਂ ਦਿਖਾਈਆਂ ਜਾਂਦੀਆਂ ਗੀਆਂ, ਉਹਨੂੰ ਕਰਾਫਟ ਮੇਲਾ ਕਹਿ ਦਿੰਦੇ ਹੈਗੇ। ਠੀਕ ਹੈ ਜੀ। ਕਹਿੰਦੇ ਪੰਜਾਬ ਦੇ ਵਿੱਚ ਵੀ ਕਰਾਫਟ ਮੇਲਾ ਲਾਇਆ ਗਿਆ ਹੈਗਾ, ਲੱਗਦਾ ਗਾ। ਇਹ ਕਰਾਫਟ ਮੇਲਾ ਪੰਜਾਬ ਦੇ ਵਿੱਚ ਕਿਹੜੇ ਏਰੀਏ ਦੇ ਵਿੱਚ ਲੱਗਦਾ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਇਹ ਲੱਗਦਾ ਆਪਣੇ ਪਟਿਆਲਾ ਵਿਖੇ, ਇਹ ਲੱਗਦਾ ਆਪਣੇ ਪਟਿਆਲਾ ਵਿਖੇ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈਗਾ, ਕਿਸੇ ਵੀ ਕੈਂਡੀਡੇਟ ਨੇ ਛੱਡਣਾ ਨਹੀਂ ਹੈਗਾ ਇਹ ਪ੍ਰਸ਼ਨ ਵੀ। ਜਿੱਤ ਦੇ ਜਸ਼ਨ ਵਿੱਚ ਮਰਦਾਂ ਦੁਆਰਾ ਸਿਰਾਂ ਦੀਆਂ ਹਰਕਤਾਂ ਹਿੱਲਣ ਵਾਲਾ ਕਿਹੜਾ ਨਾਚ ਹੁੰਦਾ ਹੈ? ਕਹਿੰਦੇ ਜੀ ਹੈੱਡ ਸਿਰ ਨੂੰ ਹਿਲਾਉਂਦੇ ਆ, ਪੰਜਾਬੀ ਦਾ ਆਪਣੇ ਪੰਜਾਬਾਂ ਦੇ ਵਿੱਚ ਇੱਕ ਜਿੱਤ ਦੇ ਜਸ਼ਨ ਵਜੋਂ ਮਨਾਇਆ ਜਾਂਦਾ ਹੈਗਾ, ਤਾਂ ਇਹਨੂੰ ਕੀ ਕਹਿੰਦੇ? ਜੁੱਲੀ ਤਾਂ ਇਹਨੂੰ ਕਹਿੰਦੇ ਨਹੀਂ ਜੀ, ਸੰਮੀ ਵੀ ਇਹਨੂੰ ਨਹੀਂ ਕਹਿੰਦੇ। ਰੌਲਾ ਪੈਂਦਾ ਧਮਾਲ ਅਤੇ ਲੁੱਡੀ ਦਾ। ਠੀਕ ਹੈ ਜੀ, ਰੌਲਾ ਪੈਂਦਾ ਗਾ ਧਮਾਲ ਦਾ ਅਤੇ ਲੁੱਡੀ ਦਾ, ਤਾਂ ਇਹਨੂੰ ਲੁੱਡੀ ਕਹਾਂਗੇ ਆਪਾਂ। ਠੀਕ ਹੈ ਜੀ, ਲੁੱਡੀ। ਸ਼੍ਰੀ ਮੰਜੀ ਸਾਹਿਬ ਆਲਮਗੀਰ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਪਹਿਲਾ ਪ੍ਰਸ਼ਨ ਤੁਹਾਡੇ ਤੋਂ ਇਹੀ ਬਣੂਗਾ, ਸ਼੍ਰੀ ਮੰਜੀ ਸਾਹਿਬ ਗੁਰਦੁਆਰਾ ਹੈ ਕਿੱਥੇ? ਤੁਸੀਂ ਕਹਿਣਾ ਜੀ ਆਲਮਗੀਰ ਦੇ ਵਿੱਚ ਹੈ। ਕਈ ਵਾਰੀ ਇਹ ਆਲਮਗੀਰ ਨਾ ਦੇਣ, ਤੁਹਾਨੂੰ ਜ਼ਿਲ੍ਹਾ ਪੁੱਛ ਰਹੇ। ਜਿਵੇਂ ਹੁਣ ਦੇਖੋ, ਅੱਧੇ ਪ੍ਰਸ਼ਨ ਦਾ ਜਵਾਬ ਤਾਂ ਇਹਨੇ ਵਿੱਚ ਹੀ ਦੇਤਾ। ਇਹਨੇ ਇਹ ਕਹਿੰਦਾ ਕਿ ਸ਼੍ਰੀ ਮੰਜੀ ਸਾਹਿਬ ਜਿਹੜਾ ਆਲਮਗੀਰ ਵਿਖੇ ਕੀ ਹੈਗਾ, ਗੁਰਦੁਆਰਾ ਹੈਗਾ, ਉਹ ਕਿਹੜੇ ਜ਼ਿਲ੍ਹੇ ਦੇ ਵਿੱਚ ਸਥਿਤ ਹੈਗਾ? ਦੇਖੋ, ਪ੍ਰਸ਼ਨ ਆ ਜਾਣੀ ਇਹਨਾਂ ਨੇ ਉਲਝਾਤਾ ਆਪਣੇ ਵਾਸਤੇ। ਠੀਕ ਹੈ ਜੀ, ਪਰ ਆਪਾਂ ਉਲਝਣਾ ਨਹੀਂ ਹੈਗਾ, ਆਪਾਂ ਨੂੰ ਪਤਾ ਹੋਣਾ ਚਾਹੀਦਾ। ਇਹ ਹੈਗਾ ਜੀ ਲੁਧਿਆਣਾ। ਜੇ ਹੁਣ ਲੁਧਿਆਣੇ ਦੀ ਗੱਲ ਕਰ ਲਈਏ, ਲੁਧਿਆਣੇ ਦੇ ਵਿੱਚ ਪਾਪੂਲੇਸ਼ਨ ਵੀ ਸਭ ਤੋਂ ਜ਼ਿਆਦਾ ਹੈ। ਠੀਕ ਹੈ ਜੀ, ਆਪਣੀ ਸਮਾਰਟ ਸਿਟੀ ਦੇ ਵਿੱਚ ਵੀ ਲੁਧਿਆਣਾ ਆਉਂਦਾ ਗਾ। ਠੀਕ ਹੈ ਜੀ, ਅਤੇ ਸਭ ਤੋਂ ਵੱਡਾ ਜ਼ਿਲ੍ਹਾ ਵੀ ਲੁਧਿਆਣਾ ਗਾ। ਠੀਕ ਹੈ, ਅਤੇ ਸਭ ਤੋਂ ਸੰਘਣੀ ਹੈ ਜਿਹੜੀ ਵਸੋਂ ਹੈਗੀ, ਸੰਘਣੀ ਵਸੋਂ, ਉਹ ਵੀ ਲੁਧਿਆਣੇ ਦੀ ਹੈਗੀ। ਅਤੇ ਇਹਨੂੰ ਲੁਧਿਆਣੇ ਨੂੰ ਵੀ ਆਪਣਾ ਮਾਨਚੈਸਟਰ ਆਫ ਪੰਜਾਬ ਕਿਹਾ ਜਾਂਦਾ। ਹੁਣ ਕੈਂਡੀਡੇਟ ਆਖਣਗੇ ਮਾਨਚੈਸਟਰ ਕੀ ਹੁੰਦਾ ਰਾਜੇ? ਮਾਨਚੈਸਟਰ ਉਹ ਚੀਜ਼ ਨੂੰ ਕਹਿ ਦਿੰਦੇ ਹੁੰਦੇ ਹੈਗੇ ਜਿੱਥੇ ਕਿ ਮਤਲਬ ਫੈਕਟਰੀ ਕਾਰਖਾਨੇ ਬਹੁਤ ਜ਼ਿਆਦਾ ਹੋਣ। ਠੀਕ ਹੈ ਜੀ, ਚਲੋ। 69ਵੇਂ ਸੰਸ਼ੋਧਨ 1991 ਦੇ ਵਿੱਚ ਦਿੱਲੀ ਨੂੰ ਡੈਸ਼ ਦਾ ਦਰਜਾ ਦਿੱਤਾ ਗਿਆ ਸੀ। 69ਵੇਂ ਸੰਸ਼ੋਧਨ ਜਿਹੜਾ ਹੋਇਆ ਹੈਗਾ 1991 ਦੇ ਵਿੱਚ ਦਿੱਲੀ ਨੂੰ ਡੈਸ਼ ਦਾ ਆਪਣਾ ਕੀ ਦਿੱਤਾ ਗਿਆ ਸੀ? ਦਰਜਾ ਦਿੱਤਾ ਗਿਆ। ਹੁਣ ਪਹਿਲਾ ਪ੍ਰਸ਼ਨ ਤਾਂ ਇੱਥੋਂ ਇਹੀ ਬਣੂਗਾ ਕਿ ਦਿੱਲੀ ਨੂੰ ਇਹਨੂੰ ਦਰਜਾ ਕਾਹਦਾ ਦਿੱਤਾ ਗਿਆ ਸੀ? ਇਹਨੂੰ ਦਰਜਾ ਦਿੱਤਾ ਗਿਆ ਸੀ ਰਾਜਧਾਨੀ ਦਾ। ਹੁਣ ਇੱਥੋਂ ਪ੍ਰਸ਼ਨ ਦੋ ਬਣਦੇ, ਇੱਕ ਤਾਂ ਇਹ ਪੁੱਛਿਆ ਜਾ ਸਕਦਾ ਕਿ ਰਾਜਧਾਨੀ ਦਾ ਦਰਜਾ ਜਿਹੜਾ ਦਿੱਲੀ ਨੂੰ ਦਿੱਤਾ ਗਿਆ ਸੀ ਉਹ ਕਿਹੜੇ ਅਮੈਂਡਮੈਂਟ ਦੇ ਤਹਿਤ ਦਿੱਤਾ ਗਿਆ ਸੀ? ਤੁਸੀਂ ਕਹਿਣਾ ਜੀ 69ਵੇਂ ਅਮੈਂਡਮੈਂਟ ਦੇ ਤਹਿਤ ਦਿੱਤਾ ਗਿਆ ਸੀ। ਦੂਜਾ ਇਹ ਵੀ ਪੁੱਛ ਸਕਦਾ ਕਿ 69ਵਾਂ ਅਮੈਂਡਮੈਂਟ ਹੋਇਆ ਕਦੋਂ ਸੀ? ਤੁਸੀਂ ਕਹਿ ਦੇਣਾ ਜੀ 1991 ਦੇ ਵਿੱਚ ਹੋਇਆ ਸੀ। ਠੀਕ ਹੈ ਜੀ, ਤਾਂ ਇੱਥੋਂ ਪ੍ਰਸ਼ਨ ਤਿੰਨ, ਦੋ ਦੋ ਤਿੰਨ ਪ੍ਰਸ਼ਨ ਤਾਂ ਪ੍ਰਸ਼ਨ ਦੇ ਵਿੱਚੋਂ ਹੀ ਬਣੀ ਜਾਂਦੇ ਆ। ਕਹਿਣ ਦਾ ਮਤਲਬ ਕਿ ਜਦੋਂ ਵੀ ਕੋਈ ਚੀਜ਼ ਪੜ੍ਹਨੀ ਹੁੰਦੀ ਹੈ ਉਹਨੂੰ ਧਿਆਨ ਨਾਲ ਪੜ੍ਹਿਆ ਕਰੋ, ਇਹ ਨਾ ਸਮਝਿਆ ਕਰੋ ਕਿ ਜਿਹੜਾ ਆਨਸਰ ਉਹ ਥੱਲੇ ਪਿਆ ਹੋਊਗਾ। ਪ੍ਰਸ਼ਨ ਦੇ ਵਿੱਚ ਵੀ ਆਨਸਰ ਕਾਫੀ ਹੁੰਦੇ ਹੈਗੇ ਆਪਣੇ, ਤਾਂ ਜਿਹੜੇ ਆਪਣੇ ਵਾਸਤੇ ਜ਼ਿਆਦਾ ਮਹੱਤਵਪੂਰਨ ਹੁੰਦੇ ਆ।
ਕਹਿੰਦੇ ਜੀ ਵਿਧਾਨ ਪ੍ਰੀਸ਼ਦ ਦੇ ਮੈਂਬਰਾਂ ਦੀ ਗਿਣਤੀ ਵਿਧਾਨ ਸਭਾ ਦੇ ਕੁੱਲ ਮੈਂਬਰਾਂ ਦੇ ਡੈਸ਼ ਤੋਂ ਵੱਧ ਨਹੀਂ ਹੋਣੀ ਚਾਹੀਦੀ। ਠੀਕ ਹੈ ਜੀ, ਦੱਸੋ ਕਿੰਨੀ ਨਹੀਂ ਹੋਣੀ ਚਾਹੀਦੀ? 1/3 ਤੋਂ ਜ਼ਿਆਦਾ। ਹੁਣ ਮੈਨੂੰ ਦੱਸੋ, ਹੁਣ ਤੁਹਾਨੂੰ ਮੈਂ ਇੱਕ ਚੀਜ਼ ਜਿਹਦੇ ਵਿੱਚ ਬੱਚੇ ਬਹੁਤ ਉਲਝਦੇ ਆ, ਉਹਦੇ ਬਾਰੇ ਇੱਕ ਥੋੜ੍ਹਾ ਡਿਸਕਸ਼ਨ ਕਰ ਲੈਣਾ ਮੈਂ, ਕੀ ਚੀਜ਼ ਹੁੰਦੀ ਹੈ। ਦੇਖੋ, ਬਾਹਲੇ ਬੱਚਿਆਂ ਨੂੰ ਇਹ ਨਹੀਂ ਪਤਾ ਕਿ ਹੁੰਦਾ ਕੀ ਹੈਗਾ, ਧਿਆਨ ਨਾਲ ਸੁਣੋ। ਦੇਖੋ ਰਾਜੀ, ਇੱਕ ਤਾਂ ਹੁੰਦੀ ਆਪਣੀ ਸਟੇਟ, ਜਿਵੇਂ ਆਪਣੀ ਪੰਜਾਬ ਸਟੇਟ ਆ ਗਈ, ਇੱਥੇ ਪੰਜਾਬ ਲਿਖ ਦਿੰਦਾ ਮੈਂ। ਇੱਕ ਹੋ ਗਿਆ ਆਪਣਾ ਸੈਂਟਰ, ਠੀਕ ਹੈ ਜੀ, ਸੈਂਟਰ ਜਿਹਨੂੰ ਆਪਾਂ ਕੇਂਦਰ ਸਰਕਾਰ ਕਹਿ ਦਿੰਦੇ ਹਾਂ। ਜਿਹੜੀਆਂ ਤਾਂ ਲੋਕ ਸਭਾ ਦੀਆਂ ਵੋਟਾਂ ਪੈਂਦੀਆਂ, ਠੀਕ ਹੈ ਜੀ, ਇਹਦਾ ਪੈਂਦੀਆਂ, ਇਹਦੇ ਵਿੱਚ ਜਿਹੜੇ ਬੰਦੇ ਚੁਣੇ ਜਾਂਦੇ ਆ ਉਹ ਬਣਦੇ ਆ MP, ਉਹ ਬਣਦੇ ਆ MP। ਜੇਕਰ ਲੋਕ ਸਭਾ ਦੀਆਂ ਸੀਟਾਂ ਜਿੰਨੀਆਂ ਵੱਧ ਹੋਣਗੀਆਂ, ਆਪਣੇ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ 13 ਸੀਟਾਂ ਹੈਗੀਆਂ, ਠੀਕ ਹੈ, ਜਿਹਦੀ ਸਰਕਾਰ ਦੀਆਂ ਜਿੰਨੀਆਂ ਸੀਟਾਂ ਵੱਧ ਹੋਣਗੀਆਂ ਜਿਹੜੀ ਪਾਰਟੀ ਦੀਆਂ, ਉਹ ਪਾਰਟੀ ਸੈਂਟਰ ਦੇ ਵਿੱਚ ਰਾਜ ਕਰਦੀ ਹੈ, ਠੀਕ ਹੈ ਜੀ, ਗੌਰਮੈਂਟ ਬਣਾਉਂਦੀ ਹੈ। ਗਾਹਾਂ ਜਾ ਕੇ ਜਿਹੜੀ ਇੱਥੇ ਵੀ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਹੁੰਦਾ ਇਹਨਾਂ ਨੂੰ, ਠੀਕ ਹੈ ਜੀ, ਇੱਕ ਲੈਗਸਲੇਚਰ, ਇੱਕ ਐਗਜ਼ੀਕਿਊਟਿਵ। ਹੁਣ ਬਹੁਤ ਬੱਚਿਆਂ ਨੂੰ ਇਹ ਨਹੀਂ ਪਤਾ ਕਿ ਲੈਗਸਲੇਚਰ ਕੀ ਹੁੰਦਾ, ਐਗਜ਼ੀਕਿਊਟਿਵ ਕੀ ਹੁੰਦਾ। ਲੈਗਸਲੇਚਰ ਤਾਂ ਉਹ ਹੁੰਦੇ ਜਿਹੜੇ ਕਾਨੂੰਨ ਬਣਾਉਂਦੇ ਆ, ਜਿਹੜੇ ਕਾਨੂੰਨ ਬਣਾਉਂਦੇ ਉਹਨੂੰ ਲੈਗਸਲੇਚਰ ਕਹਿੰਦੇ ਨੇ। ਜਿਵੇਂ ਹੁਣ ਤੁਸੀਂ ਦੇਖੋ, ਸੰਸਦ ਦੇ ਵਿੱਚ ਬਿੱਲ ਪਾਸ ਕੀਤਾ ਸੀ ਕਿਸਾਨਾਂ ਵਾਲਾ, ਜਿਹਦੇ ਕਰਕੇ ਕਿਸਾਨ ਧਰਨੇ 'ਤੇ ਬੈਠੇ ਸੀ। ਉਹ ਬਿੱਲ ਕਿਹਨੇ ਪਾਸ ਕੀਤਾ ਸੀ? ਮੋਦੀ ਸਾਹਿਬ ਵਰਗਿਆਂ ਨੇ ਬਿੱਲ ਲੈ ਕੇ ਆਏ ਸੀ, ਕਾਨੂੰਨ ਬਣਾਇਆ ਸੀ ਉਹਨਾਂ ਨੇ, ਮੋਦੀ ਸਾਹਿਬ ਵਰਗਿਆਂ ਨੇ, ਉਹਨਾਂ ਦੇ MLA ਨੇ ਸਹਿਮਤੀ ਦਿੱਤੀ ਸੀ ਕਿ ਭਾਈ ਅਸੀਂ ਆਹ ਕਾਨੂੰਨ ਬਣਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਲੈਗਸਲੇਚਰ ਹੁੰਦੇ ਜਿਹੜੇ ਕਾਨੂੰਨ ਬਣਾਉਂਦੇ ਆ, ਐਗਜ਼ੀਕਿਊਟਿਵ ਕਿਹੜੇ ਹੁੰਦੇ ਜਿਹੜੇ ਕਾਨੂੰਨ ਲਾਗੂ ਕਰਦੇ ਆ, ਠੀਕ ਹੈ ਜੀ। ਜਿਵੇਂ ਕਿ ਰਾਸ਼ਟਰਪਤੀ ਜਿੰਨਾ ਚਿਰ ਕਿਸੇ ਵੀ ਬਿੱਲ 'ਤੇ ਸਾਈਨ ਨਹੀਂ ਕਰਦਾ, ਉਹ ਬਿੱਲ ਪਾਸ ਨਹੀਂ ਹੁੰਦਾ ਹੁੰਦਾ, ਇਹ ਚੱਕਰ ਹੁੰਦਾ। ਉਵੇਂ ਸਟੇਟ ਦੇ ਵਿੱਚ ਵੀ ਜਾ ਕੇ ਕਈ ਵਾਰੀ ਸਟੇਟ ਦੇ ਵਿੱਚ ਵੀ ਦੋ ਚੀਜ਼ਾਂ ਹੁੰਦੀਆਂ ਹੈਗੀਆਂ, ਇੱਕ ਹੁੰਦੀ ਆ ਵਿਧਾਨ ਪ੍ਰੀਸ਼ਦ, ਇੱਕ ਹੁੰਦੀ ਆ ਵਿਧਾਨ ਸਭਾ। ਪਹਿਲਾਂ ਆਪਣੇ ਵੀ ਦੋਨੇ ਹੁੰਦੀਆਂ ਸੀ, ਵਿਧਾਨ ਪ੍ਰੀਸ਼ਦ ਵੀ ਹੁੰਦੀ ਸੀ, ਵਿਧਾਨ ਸਭਾ ਵੀ ਹੁੰਦੀ ਸੀ, ਪਰ 1970 ਦੇ ਵਿੱਚ ਆਪਣੇ ਕੀ ਕੀਤਾ, ਵਿਧਾਨ ਪ੍ਰੀਸ਼ਦ ਨੂੰ ਖਤਮ ਕਰਤਾ। ਆਪਣੇ ਕੀ ਰਹਿ ਗਈ? ਵਿਧਾਨ ਸਭਾ ਰਹਿ ਗਈ। ਕਿੰਨੀਆਂ ਵਿਧਾਨ ਸਭਾ ਦੀਆਂ ਸੀਟਾਂ ਰਹਿ ਗਈਆਂ? 117 ਸੀਟਾਂ ਰਹਿ ਗਈਆਂ ਵਿਧਾਨ ਸਭਾ ਦੀਆਂ ਆਪਣੇ। ਹੁਣ ਇੱਥੇ ਹੁੰਦਾ ਜਿਹੜਾ ਹੁਣ ਤੁਸੀਂ ਸੁਣਿਆ ਹੋਊਗਾ ਸਟੇਟ ਲੈਗਸਲੇਚਰ ਅਤੇ ਸਟੇਟ ਐਗਜ਼ੀਕਿਊਟਿਵ, ਇਹ ਹੁੰਦੇ ਸਟੇਟ ਦੇ ਵਿੱਚ। ਜਿਵੇਂ ਹੁਣ ਸਟੇਟ ਦੇ ਵਿੱਚ ਆਪਣੇ ਆਮ ਪਾਰਟੀ ਸਰਕਾਰ ਹੈ, ਜਿਹੜਾ ਆਪਣੇ ਮੰਨ ਲਓ ਮਾਨ ਸਾਹਿਬ ਨੇ ਹੁਣ ਬਿਜਲੀ ਫ੍ਰੀ ਕਰਤੀ, ਉਹਦਾ ਬਿੱਲ ਲੈ ਕੇ ਆਏ ਆ, ਹੈ ਨਾ। ਉਹ ਬਿੱਲ ਜਿਹੜੇ ਇਹਨਾਂ ਦੇ ਮੰਤਰੀ ਹੋਣਗੇ ਉਹਨਾਂ ਦੁਆਰਾ ਪਾਸ ਕੀਤਾ ਜਾਊਗਾ, ਉਹਨੂੰ ਲਾਗੂ ਕੌਣ ਕਰੂਗਾ? ਲਾਗੂ ਕਰੂ ਉਹਨੂੰ ਗਵਰਨਰ। ਇਹ ਹੁੰਦਾ ਸਟੇਟ ਲੈਗਸਲੇਚਰ। ਚਾਹੇ ਲੈਗਸਲੇਚਰ ਸਟੇਟ ਦੇ ਵਿੱਚ ਹੋਣ ਚਾਹੇ ਸੈਂਟਰ ਦੇ ਵਿੱਚ ਹੋਣ, ਦੋਨਾਂ ਦਾ ਕੰਮ ਹੀ ਕਾਨੂੰਨ ਨੂੰ ਬਣਾਉਣਾ ਹੁੰਦਾ। ਲਾਗੂ ਸਟੇਟ ਦੇ ਵਿੱਚ ਗਵਰਨਰ ਦੇ ਸਾਈਨਾਂ ਤੋਂ ਬਿਨਾਂ ਕੋਈ ਵੀ ਚੀਜ਼ ਲਾਗੂ ਨਹੀਂ ਹੁੰਦੀ ਅਤੇ ਸੈਂਟਰ ਦੇ ਵਿੱਚ ਪ੍ਰੈਜ਼ੀਡੈਂਟ ਦੇ ਰੂਲਾਂ ਤੋਂ ਸਾਈਨਾਂ ਤੋਂ ਬਿਨਾਂ ਕੋਈ ਵੀ ਚੀਜ਼ ਲਾਗੂ ਨਹੀਂ ਹੁੰਦੀ। ਇਹ ਚੀਜ਼ ਸਮਝ ਲਓ। ਬਹੁਤ ਬੱਚਿਆਂ ਦੇ ਜਿਹੜੇ ਮੈਨੂੰ ਪ੍ਰਸ਼ਨ ਆਏ ਸੀ, ਸਾਨੂੰ ਉਹ ਮੈਨੂੰ ਇਹੀ ਕਹੀ ਜਾਂਦੇ ਸੀ, ਕਹਿੰਦੇ ਸਾਨੂੰ ਸਟੇਟ ਲੈਗਸਲੇਚਰ ਦਾ ਨਹੀਂ ਪਤਾ ਲੱਗਦਾ, ਐਗਜ਼ੀਕਿਊਟਿਵ ਦਾ ਨਹੀਂ ਪਤਾ ਲੱਗਦਾ ਕੀ ਹੁੰਦਾ। ਕੰਪਿਊਟਰ ਦੀ ਤੁਸੀਂ ਫਾਰਮ ਸੁਣੀ, ਕੰਪਿਊਟਰ ਦੇ ਵਿੱਚ ਆਪਾਂ ਨੂੰ ਕੋਈ ਕਹਿੰਦਾ ਜੀ ਆਹ ਜੀ ਪ੍ਰੋਗਰਾਮ ਐਗਜ਼ੀਕਿਊਟ ਕਰਨਾ ਆਪਾਂ। ਐਗਜ਼ੀਕਿਊਟ ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ ਆਪਾਂ ਸ਼ੁਰੂ ਕਰਨਾ, ਠੀਕ ਹੈ ਜੀ, ਇਹ ਚੀਜ਼ਾਂ ਯਾਦ ਰੱਖਣੀਆਂ। ਬਾਕੀ ਰਾਜੇ ਲੈਕਚਰ ਤੁਹਾਡੇ ਆਉਂਦੇ ਰਹਿਣਗੇ ਡੇਲੀ। ਹੁਣ ਮੈਂ ਕੰਟੀਨਿਊ ਕਰ ਚੁੱਕਿਆ, ਕੱਲ੍ਹ ਵੀ ਤੁਹਾਨੂੰ ਵੀਡੀਓ ਮਿਲੀ, ਅੱਜ ਵੀ ਮਿਲੀ ਹੈ। ਠੀਕ ਹੈ ਜੀ, ਟਾਈਮ ਆਪਣਾ 12 ਵਜੇ ਦਾ ਹੀ ਹੈ। ਕਰੰਟ ਅਫੇਅਰਾਂ ਦੀ ਵੀਡੀਓ ਤੁਹਾਨੂੰ ਇੱਕ ਦਿਨ ਛੱਡ ਕੇ ਮਿਲਿਆ ਕਰੂ, ਕਿਉਂਕਿ ਮੈਂ ਇਕੱਠੀ ਪ੍ਰੋਵਾਈਡ ਕਰਵਾ ਦਿੰਦਾ ਹੁੰਦਾ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ, ਕਿਉਂਕਿ ਥੋੜ੍ਹਾ ਮੈਨੂੰ ਐਪ ਦੇ ਕੰਮ ਦੇ ਵਿੱਚ ਮੈਂ ਜ਼ਿਆਦਾ ਬਿਜੀ ਹੋਇਆ ਬੈਠਾ। ਮੈਨੂੰ ਇਹ ਕਿ ਇੱਕ ਵਾਰ ਸਿਲੇਬਸ ਕੰਪਲੀਟ ਕਰ ਦਈਏ ਤੇ ਇੱਧਰ ਪ੍ਰੋਸੈਸ ਤੁਹਾਡਾ ਇੰਨਾ ਨਾ ਚੱਲੀ ਜਾਊਗਾ। ਧੰਨਵਾਦ।